ਆ ਜਾ ਵੇ ਮਾਹੀ ਤੇਰਾ ਰਸਤਾ ਉਡੀਕਦੀਆਂ, ਆ ਜਾ ਵੇ ਮਾਹੀ ਤੇਰੀ ਅੱਖੀਆਂ ਉਡੀਕਦੀਆਂ, ਆ ਜਾ ਵੇ ਆ ਜਾ ਵੇ ਆ ਜਾ ਵੇ ਮਾਹੀ ਤੇਰਾ ਰਸਤਾ ਉਡੀਕਦੀਆਂ। ਬੂ ਬੂ ਤੂੰ ਫੇਰ ਆ ਗਿਆ ਵੇ ਬਖਤੌਰਿਆ। ਬੂ
ਬਖਤੌਰਾ।
ਬੂ, ਮਰ ਜਾਣਿਆ ਵੇ ਬੰਤ ਤੂੰ ਵੇ, ਮੈਂ ਤਾਂ ਕੀ ਦੱਸਾਂ ਤੈਨੂੰ, ਉਹ ਸਾਰਾ ਦਿਨ ਮੇਰਾ ਦਿਮਾਗ ਖਾਂਦਾ ਰਹਿੰਦਾ। ਮੈਂ ਇੱਧਰ ਲੰਘਦੀ ਹਾਂ ਤਾਂ ਇੱਧਰ ਉਹੀ ਮੂੰਹ ਤੇ ਚੜਾ ਰਹਿੰਦਾ। ਮੈਨੂੰ ਤਾਂ ਐਂ ਸੀ ਵੀ ਉਹੀ ਆ ਗਿਆ ਕਿਤੇ, ਮਰ ਜਾਣਾ ਉਰੇ ਵੀ ਨਾ ਆ ਗਿਆ ਹੋਵੇ। ਊਂ ਤਾਂ ਉਹਦੀ ਮਜਾਲ ਨਹੀਂ ਵੀ ਮੇਰੇ ਘਰੇ ਵੜ ਜੇ। ਹਾਂ।
ਅੱਛਾ ਅੱਛਾ, ਆ ਗੱਲ ਆ।
ਹਾਂ। ਹੋਰ।
ਤੂੰ ਪਰਵਾਹ ਨਾ ਕਰ, ਜਿੱਦਣ ਮੇਰੇ ਧੱਕੇ ਚੜ ਗਿਆ ਨਾ, ਸਾਲੇ ਦੀ ਬੋਟੀ ਬੋਟੀ ਪੜ ਦੂੰਗਾ। ਉਹ ਤੇਰੇ ਪਿੱਛੇ ਤਾਂ ਮੈਂ 10 ਖੂਨ ਕਰ ਦੂੰ, 10।
ਹਾਏ ਸੱਚੀ ਇੰਨਾ ਪਿਆਰ ਕਰਦਾ ਮੈਨੂੰ ਉਹ ਟੈਲੀਵਿਜ਼ਨ ਵਾਲੇ ਵਾਂਗੂ।
ਲੈ ਨਹੀਂ, ਉਹ ਤਾਂ ਸਾਲੇ ਝੂਠਾ ਕਰਦੇ ਨੇ, ਮੈਂ ਤਾਂ ਸੱਚਾ ਕਰਦਾ।
ਹਾਏ ਮਰ ਜਾਣਿਆ।
ਅੱਛਾ ਗੇਬੂ,
ਹਾਂ।
ਛਪਾਰ ਦਾ ਮੇਲਾ ਆ ਰਿਹਾ,
ਵੀ ਉੱਥੇ ਹੀ ਕਰਾਂਗੇ।
ਮੇਲਾ ਦੇਖਾਂਗੇ। ਓਏ ਉੱਥੇ ਮੈਂ ਤੈਨੂੰ ਜਲੇਬੀਆਂ ਖਵਾਉਂਗਾ, ਬਰਫੀ ਖਵਾਉਂਗਾ।
ਵੀ ਉਹ ਤਾਂ ਗੱਲ ਠੀਕ ਹੈ, ਮੇਰਾ ਵੀ ਬਥੇਰਾ ਜੀ ਕਰਦਾ ਹੈ, ਪਰ ਨਾ ਭਾਈ ਗੱਲਾਂ ਬਣ ਜਾਂਦੀਆਂ ਨੇ, ਲੋਕ ਗੱਲਾਂ ਬਣਾ ਲੈਣਗੇ, ਨਾਲੇ ਮੈਂ ਤਾਂ ਉਹੀ ਬਦਨਾਮ ਆ।
ਉਹ ਛੱਡ ਪਰਾਂ ਲੋਕਾਂ ਨੂੰ, ਜਿਹੜੇ ਆਸ਼ਿਕ ਹੁੰਦੇ ਨੇ ਨਾ, ਉਹ ਗੱਲਾਂ ਤੋਂ ਨਹੀਂ ਡਰਦੇ ਹੁੰਦੇ। ਉੱਥੇ ਮੈਂ ਤੈਨੂੰ ਚੰਡੋਲ ਤੇ ਚੜਾਉਂਗਾ।
ਵੀ ਚੰਡੋਲ ਉਹ ਕੀ ਹੁੰਦੀ ਹੈ?
ਉਹ ਜਦ ਚੜੇਂਗੀ ਪਤਾ ਲੱਗ ਜੂ।
ਮਰ ਜਾਣਿਆ ਵੇ ਤੂੰ ਜਿਉਂਦਾ ਰਹੇ, ਤੈਨੂੰ ਮੇਰੀ ਉਮਰ ਵੀ ਲੱਗ ਜੂ।
ਅੱਛਾ ਤਿਆਰ ਰਹੀਂ, ਆਪਾਂ ਚੱਲਾਂਗੇ।
ਚੱਲ ਐਂ ਕਰ ਫਿਰ, ਮੈਂ ਜੇ ਆਪਾਂ ਇਕੱਠੇ ਜਾਵਾਂਗੇ ਬਹੁਤ ਪੰਗਾ ਪੈ ਜੂ। ਜੇ ਕੇਰਾਂ ਗੱਲ ਉੱਡ ਗਈ ਫਿਰ ਉੱਡੀ ਜਾਂਦੀ ਹੁੰਦੀ ਐ।
ਕਿਆ ਬਾਤ ਆ, ਇੰਨਾ ਦਿਮਾਗ ਕਿੱਥੋਂ ਲੈ ਕੇ ਆਨੀ ਆ ਤੂੰ? ਉਹ ਕਹਿੰਦੇ ਹੁੰਦੇ ਨੇ ਵੀ ਤੀਵੀਂ ਕੋਲ ਦਿਮਾਗ ਨਹੀਂ ਹੁੰਦਾ, ਪਰ ਤੇਰਾ ਦਿਮਾਗ ਤਾਂ ਨਾ ਛੱਡ ਦੇ ਗੱਲਾਂ।
ਸੱਚੀ?
ਹਾਂ ਲੈ, ਬਹੁਤ ਜ਼ਿਆਦੇ ਆ।
ਹਾਏ ਮੇਰਾ ਇੰਨਾ ਦਿਮਾਗ ਹੈ।
ਲੈ ਐਂ ਕਰ ਫਿਰ, ਆਹ ਫੜ ਭਾੜਾ, ਤੂੰ ਮੇਲੇ 'ਚ ਪਹੁੰਚ ਲਈ, ਮੈਂ ਤੈਨੂੰ ਉੱਥੇ ਮਿਲੂੰਗਾ ਚੰਡੋਲ ਦੇ ਨੇੜੇ ਤੇੜੇ।
ਠੀਕ ਹੈ। ਵੀ ਤੂੰ ਫਿਕਰ ਕਾਹਦਾ ਕਰਦਾ ਹੈ, ਪਹੁੰਚ ਤਾਂ ਮੈਂ ਜਾਊਂਗੀ ਬੰਤ, ਪਰ ਕਿਸੇ ਨੂੰ ਪਤਾ ਨਾ ਲੱਗ ਜੇ, ਐਵੇਂ ਨਾ ਗੱਲ ਉੱਡ ਜੇ। ਫਿਰ ਮੈਂ ਕਹੀਂ ਤਾਂ ਹੁੰਦੀ ਆ, ਜੇ ਕੇਰਾਂ ਗੱਲ ਉੱਡ ਗਈ ਸਾਰੀ ਉਮਰ ਉੱਡੀ ਜਾਊਗੀ।
ਉਹ ਨਹੀਂ ਉੱਡਣ ਦਿੰਦਾ ਗੱਲ, ਉਹ ਮੈਂ ਅੱਜ ਤੱਕ ਬੱਤਖ ਨਹੀਂ ਉੱਡਣ ਦਿੱਤੀ। ਗੱਲ ਦੀ ਕਿਹੜੀ ਗੱਲ ਕਰਦੀ ਆਂ ਤੂੰ? ਹੈ ਕਿ ਨਾ? ਓਏ ਅਸੀਂ ਵੀ ਛੋਟੇ ਮੋਟੇ ਆਸ਼ਿਕ ਨਹੀਂ, ਗੱਜੇ ਕੌਆਂ ਵਗਦੇ ਆਸ਼ਿਕ ਆ ਅਸੀਂ।
ਹਾਏ ਮਰ ਜਾਣਾ ਨਾ ਹੋਵੇ। ਚੰਗਾ ਚੰਗਾ, ਫਿਰ ਤੂੰ ਜਾ ਹੁਣ, ਜੇ ਕਿਸੇ ਨੇ ਦੇਖ ਲਿਆ ਗੱਲ ਤੈਨੂੰ ਪਤਾ ਫਿਰ ਉੱਡ ਜੂਗੀ।
ਉਹ ਚੱਲ ਠੀਕ ਆ, ਤਿਆਰ ਰਹੀਂ ਹੈਨਾ, ਮੇਲੇ 'ਚ ਮਿਲਦੇ ਆ ਫਿਰ ਆਪਾਂ।
ਹਾਂ ਠੀਕ ਹੈ। ਹਾਂ
ਬਖਤੌਰਿਆ।
ਲੈ ਗਏ ਦੋ ਤਾਂ ਲੁੱਟ ਲਏ। ਆ ਲੁੱਟਣ ਲਟਾਈ ਵਾਲਾ ਕੰਮ ਬਹੁਤ ਵਧੀਆ, ਇਹ ਤੂੰ ਜਾਰੀ ਰੱਖ, ਇਹਦੇ ਵਰਗਾ ਕੰਮ ਨਹੀਂ ਕੋਈ ਮਿਲਣਾ। ਵੀ ਮਰ ਜਾਣਿਆ, ਦੇਖਿਆ ਤਾਂ ਨਹੀਂ ਕਿਸੇ ਨੇ?
ਨਾ, ਸਾਰੇ ਸੁੱਤੇ ਪਏ ਨੇ, ਐ ਕੌਣ ਦੇਖ ਲੂ। ਚੱਲ।
ਵੀ ਮਰ ਜਾਣਾ, ਚੱਲ ਤਾਂ ਠੀਕ ਹੈ, ਮੈਨੂੰ ਬਦਨਾਮ ਨਾ ਕਰਦੀ। ਮਰ ਜਾਣਾ, ਜੇ ਕੇਰਾਂ ਗੱਲ ਉੱਡ ਗਈ ਫਿਰ ਉੱਡੀ ਵੀ ਜਾਂਦੀ ਹੁੰਦੀ ਹੈ।
ਨੀ ਚਾਹੇ ਉੱਡੀ ਜਾਵੇ, ਆਪਾਂ ਉੱਡਣ ਦੇਣੀ ਨਹੀਂ। ਚੱਲ।
ਉਹ ਚੱਲ
ਆਏ ਹਾਏ,
ਦੇਖੀ ਚੱਲ, ਫਿਰ ਮੈਨੂੰ ਮਰਵਾ ਦੂੰਗਾ, ਤੂੰ ਮੇਰਾ ਖਹਿੜਾ ਛੱਡਦਾ।
ਕਿੱਥੇ ਕ ਜਾਵੇਂਗੀ ਹੁਣ?
ਵੀ ਇੱਧਰ ਆ ਜਾ।
ਹੈ, ਠੀਕ ਆ ਠੀਕ ਆ, ਚੱਲ ਚੱਲ।
ਅੱਜ ਫਸ ਗਏ ਪਾੜ ਤੇ। ਲੈ ਵੀ ਮਿੱਤਰਾ, ਟਾਈਮ ਹੈਗਾ ਪੂਰਾ ਪੂਰਾ, ਮੁੰਡਿਆਂ ਨਾਲ ਵੀ ਚੱਲ ਦੇਖਦੇ ਆ ਫਿਰ ਅੱਜ। ਬਚ ਕੇ ਕਿੱਥੇ ਜਾਏਗਾ, ਕੱਲਾ ਖਾਊਂਗਾ ਤਾਂ ਮੈਂ ਲਿਆਣਾ ਮੁੰਡਿਆਂ ਨੂੰ ਬੁਲਾ ਕੇ।
ਚੱਲ ਹੁਣ ਤੂੰ ਜਾ, ਤੇ ਜੇ ਕਿਸੇ ਨੇ ਦੇਖ ਲਿਆ ਤੈਨੂੰ ਫਿਰ ਪਤਾ ਜੇ ਕੇਰਾਂ ਗੱਲ ਉੱਡ ਗਈ ਫਿਰ ਉੱਡੀ ਜਾਂਦੀ ਹੁੰਦੀ ਹੈ।
ਗੇਬੋ, ਤੈਨੂੰ ਉਰੇ ਇਕੱਲੀ ਛੱਡ ਕੇ ਜਾਣ ਨੂੰ ਮੇਰਾ ਦਿਲ ਤਾਂ ਕਰਦਾ ਨਹੀਂ ਹੈਗਾ। ਮੈਨੂੰ ਤਾਂ ਐਂ ਲੱਗਦਾ ਗਾ ਵੀ ਸਾਰਾ ਦਿਨ ਸਾਰੀ ਰਾਤ ਗੇਬੋ ਮੇਰੇ ਕੋਲੇ ਬੈਠੀ ਹੋਵੇ, ਗੇਬੋ ਮੇਰੀਆਂ ਆਹ ਬਾਹਾਂ 'ਚ ਰਹੇ।
ਦੇਖੋ ਮਿੱਤਰੋ, ਮੈਂ ਆਪਣਾ ਵਾਅਦਾ ਪੂਰਾ ਕਰਤਾ, ਹੁਣ ਤੁਹਾਡੀ ਵਾਰੀ ਆ।
ਬਸ ਪਰਵਾਹ ਨਾ ਮੰਨ ਚਾਚਾ।
ਨਾਲੇ ਤਾਂ ਤੁਸੀਂ ਆਪਣੀ ਮਾਂ ਦਾ ਬਦਲਾ ਲਿਓ ਅੱਜ।
ਪਰਵਾਹ ਨਾ ਮੰਨ, ਫੱਟੇ ਚੱਕ ਦੇਣੇ ਨੇ
ਬਸ ਟੈਨਸ਼ਨ ਨਾ ਲੈ।
ਹਾਂ ਆਜੋ ਆਜੋ। ਲੈ ਵੀ ਮੁੰਡਿਓ, ਅੱਜ ਮੌਕਾ, ਪਰ ਮੌਕਾ ਰੱਬ ਕਿਸੇ ਨੂੰ ਵਾਰ-ਵਾਰ ਨਹੀਂ ਦਿੰਦਾ, ਤੁਹਾਨੂੰ ਦਿਆ।
ਚਾਚਾ, ਪਰਵਾਹ ਨਾ ਕਰ।
ਜੇ ਮੱਥੇ ਤੋਂ ਬਾਪ ਵਾਲਾ ਕਲੰਕ ਮਟਾਉਣਾ ਨਾ, ਫੱਟੇ ਚੱਕ ਦਿਓ, ਅੱਜ ਬਚਣਾ ਨਹੀਂ ਚਾਹੀਦਾ।
ਬਸ ਠੀਕ ਹੈ।
ਆਰੀ ਗੱਲ ਹੋਰ, ਮੇਰਾ ਨਾਂ ਨਾ ਜੇ ਵਿੱਚ
ਤੂੰ ਨਾਲ ਚੱਲ ਚਾਚਾ।
ਨਾ, ਤੁਹਾਡੇ ਘਰ ਦਾ ਮਸਲਾ ਤੁਸੀਂ ਆਪ ਨਿਬੇੜੋ,
ਉਹ ਚਾਚਾ ਜੇ ਆ ਜਾਂਦਾ ਨਾਲ ਵਧੀਆ ਸੀਗਾ।
ਮੇਰਾ ਆਸ਼ੀਰਵਾਦ ਤੁਹਾਡੇ ਨਾਲ ਆ।
ਬਸ ਠੀਕ ਹੈ ਚਾਚਾ,
ਠੀਕ ਹੈ ਚਾਚਾ,
ਕੰਮ ਪਾਰ ਹੋਣਾ ਚਾਹੀਦਾ।
ਪਰਵਾਹ ਨਾ ਮੰਨ। ਠੀਕ ਹੈ ਠੀਕ ਹੈ।
ਬਸ ਹੁਣ ਨਹੀਂ ਛੱਡਦੇ ਉਹਨੂੰ।
ਲੈ ਵੀ ਬਖਤੌਰਿਆ, ਤੇਰਾ ਵਾਲਾ ਕੰਡਾ ਤਾਂ ਕੱਢਿਆ ਗਿਆ, ਫਿਰ ਗੇਬੋ ਕੱਲੀ, ਇਧਰੋਂ ਮੈਂ ਵੀ ਕੱਲਾ, ਫਿਰ ਵੱਜਣ ਗਿਆ ਟੱਲੀਆਂ।
ਉਹ ਬਾਪੂ।
ਚਾਚੀ, ਚਾਚੀ ਨਹੀਂ,
ਇਹ ਕੀ ਕਰੀ ਜਾਂਦੇ ਤੁਸੀਂ ਹੈ?
ਉਹ ਕੀ ਕਰੀਏ ਨਾ?
ਪੁੱਤ, ਪੁੱਤ ਮੇਰੀ ਗੱਲ ਤਾਂ ਸੁਣ ਲਓ, ਚਾਚੀ ਨਹੀਂ, ਇਹ ਤੁਹਾਡੀ ਮਾਂ ਗਈ।
ਮਾਂ ਕਿਵੇਂ ਆ?
ਨਾਲੇ ਪੁੱਤ ਮੇਰੀ ਗੱਲ ਸੁਣ, ਹੱਥ ਛੱਡ ਪੁੱਤ ਮੇਰਾ। ਤੂੰ ਐ ਦੱਸ ਵੀ ਜਨਾਨੀ ਬਿਨਾਂ ਕਿਸੇ ਦਾ ਸਰਦਾ ਹੁੰਦਾ? ਹੁਣ ਤੁਹਾਨੂੰ ਪਤਾ ਜਦੋਂ ਦੀ ਤੁਹਾਡੀ ਮਾਂ ਮਰੀ ਐ ਉਦੋਂ ਦੀ ਤੁਹਾਡੀ ਚਾਚੀ ਸਹਾਰਾ ਦੇ ਰਹੀ ਐ ਮੈਨੂੰ, ਜਮਾ ਤੁਹਾਡੀ ਮਾਂ ਵਰਗੀ ਐ।
ਇਹ ਤਾਂ ਹੈ ਬਾਪੂ।
ਤੇਰੀ
ਮਾਂ ਵਰਗੀ ਕਿੱਥੇ ਆ?
ਅੱਖਾਂ ਨਾਲ ਦੇਖੋ, ਫਿਰ ਮੇਰੀ ਅੱਖਾਂ ਨਾਲ ਦੇਖੋ ਪੁੱਤ।
ਉਹ ਸਾਨੂੰ ਨਹੀਂ ਦਿਖਦੀ।
ਉਹ ਦੇਖ ਲਿਆ, ਬਹੁਤ ਦੇਖ ਲਿਆ ਤੇਰੀ ਅੱਖਾਂ ਨਾਲ। ਉਹ ਮਰੀ ਜਾਣਾ ਆਪਣੀਆਂ, ਜਿਹੜੀ ਪਿੰਡ 'ਚ ਬਦਨਾਮੀ ਹੋਈ ਪਈ ਆ।
ਪੁੱਤ ਪਿਆਰ ਨੂੰ ਤਾਂ ਲੋਕ ਊਈਂ ਬਦਨਾਮ ਕਰਦੇ ਨੇ, ਸਾਡਾ ਜਮਾ ਸੱਚਾ ਪਿਆਰ ਆ। ਉਹ ਤੁਸੀਂ ਮਿਰਜ਼ਾ ਸਾਹਿਬਾਂ ਸੱਸੀ ਪੁੰਨੂ ਨਹੀਂ ਦੇਖੇ, ਜਮਾ ਉਹਦੇ ਨਾਲ ਦਾ ਪਿਆਰ ਆ। ਪੁੱਤਰੋ ਮੇਰੀ ਗੱਲ ਸੁਣ ਲਓ, ਆ ਤੇਰੀ ਚਾਚੀ ਨਾ ਜਿਹੜੀ ਜਮਾ ਬਣੀ ਤਣੀ ਤੁਹਾਡੀ ਮਾਂ ਵਰਗੀ ਹੈ। ਪੁੱਤ ਤੇਰੀ ਮਾਂ ਨੂੰ ਕੱਢ ਲੈ, ਇਹਨੂੰ ਲੁਕੋ ਲੈ, ਇਹਨੂੰ ਕੱਢ ਲੈ, ਤੇਰੀ ਮਾਂ ਨੂੰ ਲੁਕੋ ਲੈ, ਜਮਾ ਤੁਹਾਡੀ ਮਾਂ ਵਰਗੀ ਹੈ। ਪੁੱਤ ਤੁਸੀਂ ਆਹ ਗੱਲਾਂ ਤੇ ਨਾ ਆਓ, ਮੈਨੂੰ ਕੁੱਟਣ ਤੇ ਨਾ ਆਓ। ਪੁੱਤ ਤੁਹਾਨੂੰ ਮੈਂ ਦੁੱਧ ਪਿਆ ਪਿਆ ਕੇ ਪਾਲਿਆ ਚੁੰਗੜੀਆਂ ਵਾਲਾ ਪੁੱਤ।
ਦੁੱਧ।
ਹੁਣ ਤੁਸੀਂ ਐ ਨਾ ਕਰੋ, ਇਹਨੂੰ ਚਾਚੀ ਨਾ ਕਹੋ, ਇਹਨੂੰ ਪੁੱਤ ਤੁਹਾਡੀ ਮਾਂ ਹੀ ਸਮਝੋ। ਆਪਣਾ ਘਰ ਵਸ ਜੂਗਾ ਮੇਰਾ, ਉਸ ਤੋਂ ਬਾਅਦ ਪੁੱਤ ਨਾਲ ਦੀ ਨਾਲ ਤੁਹਾਡਾ ਘਰ ਵਸ ਜੂਗਾ।
ਹਾਂ ਪੁੱਤ, ਤੁਸੀਂ ਮਾਂ ਦੇ ਪਿਆਰ ਤੋਂ ਵਾਂਝੇ ਰਹਿ ਗਏ। ਤੁਹਾਨੂੰ ਮੈਂ ਦੇਵਾਂਗੀ ਮਾਂ ਦਾ ਪਿਆਰ, ਨਾਲੇ ਤੁਹਾਨੂੰ ਪੂਰੇ ਵਧੀਆ ਘਰਾਂ 'ਚ ਵਿਆਹ ਕੇ ਲਿਆਉਂਗੀ, ਸੋਨੇ ਵਰਗੀਆਂ ਵਹੁਟੀਆਂ ਲਿਆਉਂਗੀ ਤੁਹਾਡੀਆਂ। ਤੁਸੀਂ ਆਪਦੇ ਬਾਪੂ ਨੂੰ ਮਾਫ ਕਰ ਦਿਓ ਪੁੱਤ।
ਸੁਬੇ ਕਿਵੇਂ ਕਰੀਏ, ਕਰਦੀ ਮਾਂ ਬਾਪੂ ਨੂੰ?
ਸਾਲਿਆ ਮੈਨੂੰ ਲੱਗਦਾ ਕਰਨੀ ਹੀ ਪੈਣਾ, ਨਾਲੇ ਤਾਂ ਬਾਪੂ ਦਾ ਘਰ ਬਾਚੂ, ਨਾਲੇ ਆਪਣਾ ਬਾਚੂ। ਚੱਲ
ਗੱਲ ਤਾਂ ਤੇਰੀ ਠੀਕ ਹੈ ਨਾ।
ਹਾਂ ਆ ਜਾ ਆ ਜਾ, ਆ ਜਾ।
ਚਲ ਆਇਆ ਬਾਪੂ ਓਏ।
ਕਿਆ ਪੁੱਤ ਕਰਤਾ ਮਾਫ?
ਓ ਆ ਜਾ, ਆ ਜਾ, ਆ ਜਾ।
ਆ ਜਾ ਗੇਬੋ ਫਿਰ, ਆ ਜਾ ਗੇਬੋ ਫਿਰ, ਚੱਲੀਏ, ਆ ਜਾ ਗੇਬੋ।
ਓ ਚੱਲ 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 ਚੱਲ।
ਮੇਰੇ ਪੁੱਤ ਜਿਉਂਦਾ ਰਹਿ।
ਹੁਣ ਤਾਂ ਹੋ ਗਿਆ ਨਾ ਸਾਲੇ ਆਸ਼ਕ ਦਾ ਕੰਮ, ਕਿੱਦਾਂ ਦਾ ਪੁੱਛ ਰਿਹਾ ਫਿਰਦਾ। ਹੁਣ ਇਕੱਲਾ ਖੇਡੂ ਜੱਟ ਗਲੀਆਂ।
ਹੁਣ ਬਣੀ ਆ ਇੱਕ ਸਾਰ ਜੋੜੀਆਂ, ਹੁਣ ਬਣੀ ਆ।
ਇਹ ਸਾਲਾ ਕਿਹੜਾ ਭਾਣਾ ਵਰਤ ਗਿਆ ਓਏ? ਇਹਦਾ ਕਹਾਣੀ ਉਲਟੀ ਹੋ ਗਈ। ਸਾਲਿਆਂ 'ਚ ਵਿਛੋੜੇ ਦਾ ਕੀ ਪਾਣੇ ਤੇ ਮੈਂ ਇਹਦਾ ਸੌਂ ਤੇ ਮੈਂ ਮਿਲਾ ਬੈਠਾ ਇਹਨਾਂ ਨੂੰ। ਉਹ ਰੱਬਾ, ਕਿੱਡਾ ਵੱਡਾ ਪਾਪ ਕਰਾਤਾ ਮੇਰੇ ਤੋਂ ਤਾਂ, ਮੇਰੇ ਬਾਰੇ ਜਮਾਂ ਵੀ ਨਹੀਂ ਸੋਚਿਆ। ਟੱਕਰੀ ਕਦੇ ਇਕੱਲਾ ਪੁੱਛੂਗਾ, ਪੁੱਛੂਗਾ ਤੈਨੂੰ ਟੱਕਰ ਜੀ।
ਮੈਂ ਫੇਰ ਆਉਂਗੀ ਭੈਣੇ, ਮੈਨੂੰ ਕੰਮ ਹੈ ਹੁਣ।
ਕਦੇ 7 ਕਦੇ 8 ਕੱਪ ਦਿੰਨੀ ਆ ਮੈਂ ਰੱਖ, ਕਦੇ 7 ਕਦੇ 8 ਕੱਪ ਦਿੰਨੀ ਆ ਮੈਂ ਰੱਖ। ਤੇਰਾ ਚੰਗਾ ਪਿਆ ਜੱਟਾਂ ਨਾਲ ਬਾਹ ਪਟਵਾਰੀਆਂ, ਮੈਂ ਹੰਬ ਕੀ ਬਣਾਉਂਦੀ, ਮੈਂ ਹੰਬ ਕੀ ਬਣਾਉਂਦੀ, ਵਿੱਚ ਆ ਪਟਵਾਰੀਆਂ, ਮੈਂ ਹੰਬ ਕੀ ਬਣਾਉਂਦੀ।
ਕਦੇ ਚਾਹ ਦੀ ਕੁੱਟ ਪਿਆ ਦੇ ਨੀ ਸਾਨੂੰ ਘਰਾਂ ਬੁਲਾ ਕੇ, ਮੈਂ ਕਹਿੰਦਾ ਦੁੱਧ 'ਚ ਪੱਤੀ ਪਾ ਦੇ ਨੀ ਸਾਨੂੰ। ਓਏ ਹੋਏ ਗੇਬੋ, ਓ ਕਿਵੇਂ ਆ? ਮੈਨੂੰ ਲੱਗਦਾ ਚੜਾਏਂਗੀ ਕੋਈ ਚੰਦ।
ਵੇ ਚੰਦ ਨਹੀਂ ਮੈਂ ਚੜਨ ਦਿੰਦੀ।
ਉਹ ਦੇਖੀ, ਬੜੀ ਪੁੱਛਰੀ ਫਿਰਦੀ ਆ, ਗੱਲ ਕੀ ਆ?
ਵੇ ਭੁੱਚਰ ਨੂੰ ਪਲੇਗ ਦੇ ਜਾਣਾ, ਤੇਰਾ ਗਦੌੜਾ ਫੇਰਿਆ।
ਉਹ ਮੈਂ ਤਾਂ ਤੇਤੋਂ ਪੁੱਛਦਾ ਵੀ ਗੱਲ ਕੀ ਆ, ਕੋਈ ਗੱਲ ਹੋ ਗਈ?
ਵੇ ਗੱਲ ਤਾਂ ਤੂੰ ਦੱਸ, ਰੋਕ ਕੇ ਤਾਂ ਆ ਮੈਨੂੰ, ਮੈਂ ਤਾਂ ਚੰਗੀ ਭਲੀ ਤੁਰੀ ਜਾਂਦੀ ਸੀ।
ਉਹ ਮੈਂ ਤਾਂ ਚੱਲ ਹਾਲ ਚਾਲ ਪੁੱਛਣ ਵਾਸਤੇ ਰੋਕਿਆ ਤੈਨੂੰ, ਹੋਰ ਮੈਂ ਕਿਹੜਾ ਤੇਤੋਂ ਬੜੇਵੇਂ ਲੈਣੇ ਨੇ।
ਮਰ ਜਾਣਾ ਹਾਲ ਨੂੰ ਕੀ ਪਲੇਗ ਨਿਕਲੀ ਆ ਮੇਰੇ ਨਾਲ, ਤੂੰ ਹਾਲ ਪੁੱਛਣ ਵਾਲਾ ਕੌਣ ਹੈ ਮੈਨੂੰ?
ਉਹ ਮੈਂ ਪਿੰਡ ਦਾ ਮੋਤਬਰ ਬੰਦਾ, ਮੈਂ ਹਾਲ ਚਾਲ ਪੁੱਛ ਨਹੀਂ ਸਕਦਾ?
ਮੋਤਬਾਰ ਦੇਖ ਲੋ ਲੋਕੋ, ਵੱਡਾ ਸਰਪੰਚ ਪਿੰਡ ਦਾ। ਮਰ ਜਾਣਾ ਤੇਰੇ ਘਰੇ ਤਾਂ ਤੇਰੇ ਕਿਤੇ ਦਾਲ ਨਹੀਂ ਬਣਦੀ।
ਓਏ ਸਰਪੰਚ ਨਾਲੋਂ ਤਾਂ ਜ਼ਿਆਦਾ ਚੱਲਦੀ ਆ, ਸਰਪੰਚ ਦਾ ਮੇਰੀ ਸਲਾਹ ਲੈ ਕੇ ਪਿੰਡ ਦੇ ਕੰਮ ਕਰਦਾ, ਗੱਲਾਂ ਮਾਰਦੀ ਆ ਤੂੰ।
ਦੇਖਾਂ ਸਰਪੰਚ ਤੋਂ ਜ਼ਿਆਦੇ ਚੱਲਦੀ ਐ ਇਹਦੀ। ਆਹ ਕੰਮ ਦੀ ਗੱਲ ਕਰ ਵੀ, ਕੀ ਕਹਿਣਾ ਤੂੰ?
ਉਹ ਮੈਂ ਤਾਂ ਇਹ ਕਹਿੰਦਾ ਬੜੀ ਨਿਖਰੀ ਫਿਰਦੀ ਆ, ਜਾਣਾ ਕਿੱਥੇ?
ਵੇ ਜਾਣਾ ਕਿੱਥੇ ਆ ਬੰਤ, ਮੈਂ ਤਨ ਪੁੱਤੇ ਦਾ ਬਖਤੌਰ ਹੀ ਨੀ ਲੋਟ ਆਉਂਦਾ, ਜਦ ਵੀ ਲੰਘਦਾ ਲੁੱਚੀ ਮਸਕਰੀ ਕਰਕੇ ਲੰਘਦਾ।
ਉਹ ਤੂੰ ਕਰਾਉਂਦੀ ਹੋਣੀ ਤਾਂ ਹੀ ਕਰਦਾ ਅਗਲਾ, ਨਹੀਂ ਬੰਦੇ ਦੀ ਕੀ ਮਜਾਲ ਆ, ਤੀਵੀਂ ਦੀ ਮਰਜ਼ੀ ਤੋਂ ਬਿਨਾਂ ਠੱਗ ਵੀ ਜਾਵੇ।
ਵੇ ਮੈਂ ਤਾਂ ਉਹੀ ਨਹੀਂ ਬੁਲਾਉਂਦੀ ਕਿਸੇ ਨੂੰ, ਪਤਾ ਨਹੀਂ ਮੇਰੇ ਚ ਇਹੋ ਜਿਹਾ ਕੀ ਰੱਖਿਆ, ਲੋਕ ਮੈਨੂੰ ਆਪ ਹੀ ਬੁਲਾਉਂਦੇ ਨੇ। ਆ ਹੁਣ ਤੈਂ ਵੀ ਮੈਨੂੰ ਆਪ ਹੀ ਬੁਲਾਇਆ, ਦੱਸ ਮੈਂ ਕੀ ਕਰਾਂ? ਆ ਕੱਲ ਪਰਸੋਂ ਦੀ ਗੱਲ ਹੈ, ਮੈਨੂੰ ਕਹਿੰਦਾ ਚੱਲ ਸਮਾਣੇ ਤੈਨੂੰ ਗੋਲ ਗੱਪੇ ਖਵਾ ਕੇ ਲਿਆਵਾਂ, ਪਰ ਊਂ ਤਾਂ ਮੇਰਾ ਜੀ ਵੀ ਕਰਿਆ ਆ ਵੀ ਚੱਲ ਖਾ ਆਉਣੀ ਆ, ਪਰ ਪੁੱਤੇ ਦਾ ਲੋਕਾਂ ਤੋਂ ਡਰ ਲੱਗਦਾ ਬੇਇੱਜ਼ਤੀ ਹੋਊ।
ਉਹ ਬੇਇੱਜ਼ਤੀ ਜਿੱਦਾਂ ਕੀ ਹੁੰਦਾ, ਤੂੰ ਖਾ ਜਾਂਦੀ, ਇੱਜ਼ਤ ਬੇਇੱਜ਼ਤੀ ਤਾਂ ਹੁੰਦੀਆਂ ਰਹਿੰਦੀਆਂ ਨੇ, ਇਹਦੀ ਜ਼ਿਆਦਾ ਪਰਵਾਹ ਨਹੀਂ ਕਰੀ ਦਿੰਦੀ।
ਵੇ
ਨਾਲੇ ਤੇਰੀ ਬੇਇੱਜ਼ਤੀ ਕੌਣ ਕਰ ਦੂ?
ਹਾਂ, ਉਹ ਤੇਰੀ ਗੱਲ ਇਹ ਵੀ ਠੀਕ ਹੈ।
ਲਾਹੌਰ
ਵੇ ਐਂ ਕਾਹਨੂੰ ਨੂੰ ਪੁੱਤੇ ਦਾ ਡਰ ਲੱਗਦਾ, ਫੇਰ ਵੀ ਪਿੰਡ 'ਚ ਰਹਿਣਾ ਹੈ।
ਉਹ ਚੱਲ ਕੋਈ ਨਾ, ਪਿੰਡ 'ਚ ਨਾ ਰਹੀ ਸਾਡੇ ਵਰਗੇ ਕੋਲ। ਤੂੰ ਐਂ ਕਰ, ਉਹ ਮੇਰਾ ਮਤਲਬ ਇਹ ਹੈ, ਤੂੰ ਸਾਲੇ ਦੇ ਘਰਾਂ ਜਾ, ਅਲਾਂਬਾ ਲੈ ਕੇ ਜਾ, ਉਹਦੇ ਮੁੰਡਿਆਂ ਸਾਹਮਣੇ ਸਾਲੇ ਦੀ ਬੇਇੱਜ਼ਤੀ ਕਰ, ਫੇਰ ਪਤਾ ਲੱਗੂ ਬਹੁਤ ਹਰਾਮੀ ਆ ਸਾਲਾ ਉਹ।
ਚੱਲ ਵੇ, ਮਤਲਬ ਕੀ ਹੈ ਤੇਰਾ?
ਹਾਂ
ਵੇ ਬੇਇੱਜ਼ਤੀ ਤਾਂ ਕਰੇ ਆਉਂਗੀ, ਮੈਂ ਸੋਚਦੀ ਸੀ ਪਹਿਲਾਂ ਗੋਲ ਗੱਪੇ ਖਾ ਲੈਂਦੀ।
ਹਾਂ, ਉਹ ਤੇਰੀ ਤਾਂ ਇੱਕ ਜੀਭ ਨਹੀਂ ਮੁੱਤਣੋਂ ਹਟਦੀ, ਗੋਲ ਗੱਪੇ ਖਾ ਲੂੰਗੇ। ਉਹ ਜਿਹੜਾ ਕੰਮ ਤੂੰ ਆ ਉਹ ਕਰ ਪਹਿਲਾਂ, ਸਾਲੇ ਨੂੰ ਚਾੜ ਦੇ ਕੀੜਿਆਂ ਵਾਲੇ ਜੰਡ ਤੇ।
ਵੇ ਪਰ ਮੈਂ ਕਹਿੰਦੀ ਸੀ ਪਹਿਲਾਂ ਗੋਲ ਗੱਪੇ ਖਾ ਆਉਂਦੀ, ਇਹ ਤਾਂ ਫੇਰ ਕਰ ਲੈਂਦੀ।
ਉਹ ਤੇਰੇ ਦਾ ਗੋਲ ਗੱਪਾ ਫਸ ਗਿਆ ਬਸ, ਜਿਹੜੀ ਗੱਲ ਮੈਂ ਕਹਿ ਰਿਹਾ ਤੂੰ ਉਹਦੇ ਪਰ ਆਏ ਨਹੀਂ ਰਹੀ। ਤੂੰ ਜਾ ਮੁੰਡਿਆਂ ਸਾਹਮਣੇ ਸਾਲੇ ਦੀ ਚੰਗੀ ਤਰ੍ਹਾਂ ਬੇਇੱਜ਼ਤੀ ਕਰ।
ਵੇ ਬੰਤ ਵਗਤਾ ਜਾਵਾਂ, ਇੱਕ ਤਾਂ ਆਪ ਰੰਡਾ, ਇੱਕ ਮੁੰਡੇ ਵੀ ਛੜੇ, ਨਾਲੇ ਮੁੰਡੇ ਵੀ ਬਰਾਬਰ ਦੇ ਹੋਏ ਪਏ ਨੇ। ਮੈਂ ਕੱਲੀ ਨਹੀਂ ਜਾਂਦੀ, ਮੇਰੇ ਨਾਲ ਤੂੰ ਚੱਲ।
ਉਹ ਨਾ ਨਾ ਨਾ, ਮੇਰੇ ਲਵੇ ਇੰਨਾ ਟਾਈਮ ਕਿੱਥੇ ਆ? ਉਹ ਨਾਲੇ ਤੈਨੂੰ ਕਿਹੜਾ ਹੱਥ ਪਾ ਲੂਗਾ ਹੈਂ? ਆ ਬੰਦਿਆਂ ਨਾਲੋਂ ਵੱਧ ਟੌਰ ਆ ਤੇਰਾ। ਉਹ ਮੈਨੂੰ ਤਾਂ ਨਾ ਸਰਪੰਚ ਨੇ ਬੁਲਾਇਆ ਆ, ਪਿੰਡ ਦਾ ਕੋਈ ਜ਼ਰੂਰੀ ਕੰਮ ਆ, ਕਿਸੇ ਮਤੇ ਦੀ ਗੱਲਬਾਤ ਕਰਨੀ ਆ। ਉਹ ਮੇਰੀ ਸਲਾਹ ਮੰਗਦਾ ਨਾ ਹਰੇਕ ਮਤੇ ਤੇ, ਮੈਂ ਤਾਂ ਉਹਦੇ ਲਵੇ ਜਾ ਕੇ ਆਉਣਾ। ਤੂੰ ਐ ਕਰ, ਤੂੰ ਜਾ ਧੋ ਕੇ ਆ ਸਾਲੇ ਨੂੰ ਚੰਗੀ ਤਰ੍ਹਾਂ, ਜਿਹੜਾ ਮੁੜ ਕੇ ਖੰਘ ਨਾ ਜਾਵੇ। ਤੈਨੂੰ ਟੀਚਰ ਦਾ ਕੀ, ਸਤਿ ਸ੍ਰੀ ਅਕਾਲ ਬੁਲਾਉਣ ਤੋਂ ਵੀ ਡਰੂਗਾ ਉਹ।
ਚੰਗਾ ਵੇ, ਮੈਂ ਹੀ ਜਾਨੀ ਆ, ਕੀ ਲੱਲਰ ਲਾਏ।
ਤੇਰਾ ਭਲਾ ਹੋਵੇ, ਸਾਲੀ ਨੇ ਹਲਿਆ ਕੇ ਰੱਖਤਾ ਓਏ। ਕੱਠੀ ਬੜੀ ਤੀਵੀਂ ਆ ਇਹ। ਲੈ ਵੀ ਬਖਤੌਰਿਆ, ਹੋ ਜਾ ਤਿਆਰ, ਆ ਗਈ ਗੇਬੋ। ਲੈ ਵੀ ਤੂੰ ਤਾਂ ਚੱਲ ਸਰਪੰਚ ਦੇ, ਹੋਰ ਨਹੀਂ ਚਾਹ ਪਾਣੀ ਤਾਂ ਪੀਵਾਂਗੇ, ਤੜਕੇ ਦੇ ਨੇ ਚਾਹ ਵੀ ਨਹੀਂ ਪੀ ਅੱਜ ਤਾਂ।
ਮੈਂ ਖਾ ਜੂੰਗੀ ਕਾਲਜਾ, ਪਲੇਗ ਦੇ ਜਾਣਾ, ਖਾਖਾਂ ਨਹੀਂ ਪਾੜ ਦੂੰਗੀ ਮੈਂ ਉਹਦਾ। ਬਾਈ ਜੇ ਬੇੜਾ ਉਹਨੂੰ ਪੈ ਜੇ ਪਟਮੇਲੀ ਉਹਨੂੰ, ਮੈਂ ਕਹਿੰਦੀ ਲੱਗ ਜੇ ਅੱਗ ਇਹ ਜੇ ਨੂੰ। ਮੈਂ ਤਾਂ ਕਹਿੰਦਾ ਤਿੰਨੇ ਪਿਓ ਪੁੱਤਾਂ ਨੂੰ ਲੱਗ ਜੇ, ਬਾਈ ਜੇ ਬੇੜਾ ਮਰਨੇ ਦਾ ਮਰਦਾ ਨਹੀਂ ਪਰ ਉਹਨੂੰ ਇਹ ਜਾ ਉਹਨੂੰ ਹੋ ਜੇ ਬਵਾਸੀਰ। ਬੇਬਖਤੌਰਿਆ, ਬੇਬਖਤੌਰ ਸਿਆ।
ਹਾਂ ਚਾਚੀ, ਕਿਵੇਂ ਰੌਲਾ ਜਿਹਾ ਪਿਆ, ਕੀ ਗੱਲ ਹੋ ਗਈ?
ਬੇ ਤੂੰ ਪਰਾਂ ਹਟ, ਮੇਰੀ ਤੇਰੇ ਪਿਓ ਨਾਲ ਸਿੱਧੀ ਗੱਲ ਐ।
ਪਿਓ ਨਾਲ ਗੱਲ ਆ? ਕਿਹੜੀ ਗੱਲ ਆ?
ਹਾਂ, ਮੇਰਾ ਮਤਲਬ ਮੈਂ ਤੇਰੇ ਪਿਓ ਨਾਲ ਸਿੱਧੀਆਂ ਗਾਲਾਂ ਕੱਢਣ ਆਈ ਆਂ, ਲਾਂਬਾ ਲੈ ਕੇ ਆਈ ਆਂ ਉਹਦਾ ਮੈਂ। ਹਾਂ, ਪਰਾਂ ਹੋ ਤੂੰ।
ਕੀ ਕਰਤਾ ਉਹਨੇ ਇਹ ਜਿਹਾ?
ਕੀ ਕਰਤਾ ਤੈਨੂੰ ਅੰਦਰ ਹੀ ਜਾ ਕੇ ਦੱਸੂਗੀ ਇਹ ਤਾਂ ਮੈਂ। ਉਹਨੂੰ ਬਾਹਰ ਤਾਂ ਕੱਢ ਪਲੇਗ ਦੇ ਜਾਣੇ ਨੂੰ। ਹਾਂ।
ਚੱਲ ਆ ਜਾ ਅੰਦਰ।
ਹਾਂ ਚੱਲ, ਕੱਢ ਵੇ ਤੇਰੇ ਪਿਓ ਨੂੰ ਬਾਹਰ।
ਉਹ ਬਾਪੂ, ਆ ਗੇਬੋ ਚਾਚੀ ਆਈ ਆ ਤੇਰੇ ਫੁੱਲਾਂ ਦਾ ਹਾਰ ਪਾਉਣ।
ਕੀ ਹੋ ਗਿਆ ਮੇਰੇ ਲਈ ਗੇਬੋ?
ਵੇ ਕੀ?
ਮੇਰਾ ਮਤਲਬ ਕੀ ਹੋ ਗਿਆ ਜੀ?
ਕੀ ਹੋਣਾ ਤੀ? ਵੇ ਦੂਏ ਮੁੰਡੇ ਨੂੰ ਵੀ ਬੁਲਾ।
ਉਹ ਗਿੰਦੇ, ਆ ਜਾ, ਦੇਖ ਚਾਚੀ ਕੀ ਕਹਿੰਦੀ ਹੈ।
ਹਾਂ ਬਾਈ।
ਨੀ ਗੱਲ ਤਾਂ ਦੱਸ, ਕਿਵੇਂ ਚੜੀ ਚੜਾਈ ਆਈ ਅੱਜ ਤੂੰ?
ਵੇ ਭਾਈ, ਆ ਤੇਰੇ ਪਿਓ ਦੇ ਰੱਸਾ ਰੁੱਸਾ ਪਾਓ, ਇਹ ਜਮਾ ਸ਼ਰਮ ਨਹੀਂ ਇਹਨੂੰ, ਮੱਛਰਿਆ ਫਿਰਦਾ ਪਲੇਗ ਦੇ ਜਾਣਾ।
ਚਾਚੀ, ਹੋਇਆ ਕੀ ਆ? ਗੱਲ ਤਾਂ ਦੱਸ।
ਹੋਣਾ ਕੀ ਸੀ, ਕੱਲ ਮੈਂ ਗੋਹੇ ਦਾ ਬੱਠਲ ਸਿੱਟਣ ਜਾਂਦੀ ਸੀ, ਮੈਨੂੰ ਮਿਲ ਗਿਆ ਤੁਹਾਡਾ ਬਾਪੂ, ਮੈਨੂੰ ਤਾਂ ਘੇਰ ਕੇ ਖੜ ਗਿਆ। ਮੈਨੂੰ ਕਹਿੰਦਾ ਕਿਵੇਂ ਨਿਖਰੀ ਜੀ ਫਿਰਦੀ ਐ, ਕਹਿੰਦਾ ਚੱਲ ਸਮਾਣੇ ਤੈਨੂੰ ਗੋਲ ਗੱਪੇ ਖਵਾ ਕੇ ਲਿਆਵਾਂ। ਮੈਂ ਕਿਹਾ ਮੇਰੀ ਜਾਂਦੀ ਜੁੱਤੀ। ਹਾਂ, ਪਰ ਮੇਰਾ ਊਂ ਜੀ ਜਾ ਵੀ ਕਰਿਆ ਵੀ ਖਾਇਆ ਮੈਂ, ਪਰ ਮੈਨੂੰ ਤੁਹਾਡੀ ਸ਼ਰਮ ਮਾਰ ਗਈ ਵੀ ਮੁੰਡੇ ਕੀ ਕਹਿਣਗੇ।
ਉਹ ਕੀ ਕਰੀਏ ਚਾਚੀ, ਅਸੀਂ ਤਾਂ ਆਪ ਦੁਖੀ ਕਰੇ ਪਏ ਆ। ਲਾਂਬੇ ਸਾਡੇ ਆਉਣੇ ਚਾਹੀਦੇ ਨੇ, ਆਉਂਦੇ ਨੇ ਬੁੱਢੇ ਦੇ।
ਉਹ ਵੀ ਚਾਚੀ ਤੀਵੀਆਂ ਦੇ ਲਾਂਭੇ ਆਉਂਦੇ ਨੇ, ਸਾਰਾ ਪਿੰਡ ਸੂਲੀ ਟੰਗ ਰੱਖਿਆ ਇਹਨੇ, ਚੌਰੇ ਬੁੜੇ ਨੇ। ਤੂੰ ਐ ਹਿਸਾਬ ਲਾ ਲੈ, ਇਹੋ ਜਿਹਾ ਕਿਹੜਾ ਦਿਨ ਨਹੀਂ ਜਿਹੜਾ ਲਾਂਭਾ ਨਹੀਂ ਆਇਆ। ਅੱਜ ਤਾਂ ਇਹਦੀ ਦਾਲ ਦੇ ਵਿੱਚ ਦਵਾਈ ਵੀ ਪਾਉਂਦੇ ਆ।
ਹਾਂ ਮੇਰੇ ਸਾਲਿਓ, ਮੇਰੇ ਸਾਲਿਓ, ਮਰ ਜਾਓ ਤੁਸੀਂ। ਮੈਂ ਵੀ ਕਹੀ ਜਾਂਦਾ ਵੀ ਦਾਲ ਦਾ ਟੇਸਟ ਕਿਉਂ ਬਦਲ ਗਿਆ, ਕਈ ਦਿਨਾਂ ਦਾ ਮੇਰਾ ਸਰੀਰ ਵੀ ਕਮਜ਼ੋਰ ਜਿਹਾ ਹੋਈ ਜਾਂਦਾ। ਨੀ ਗੇਬੋ, ਤੂੰ ਲਾਂਬਾ ਲੈ ਕੇ ਤਾਂ ਆ ਗਈ, ਮੇਰਾ ਪਤਾ ਲੈਣ ਨਹੀਂ ਆਈ ਹੈ।
ਪਤਾ ਲੈ ਇਹਦਾ, ਪਤਾ ਤਾਂ ਉਹਦੇ ਲੈਣ ਆਊ ਜਿੱਦੇ ਤੂੰ ਪੂਰਾ ਹੋ ਗਿਆ। ਵੇ ਮੁੰਡਿਓ, ਇਹਦੇ ਸੰਗਲ ਸੁੰਗਲ ਪਾਓ, ਇਹ ਮੱਛਰਿਆ ਫਿਰਦਾ ਪਲੇਗ ਦੇ ਜਾਣਾ।
ਗੇਬੋ, ਐ ਨਹੀਂ ਪੂਰਾ ਹੁੰਦਾ, ਪੂਰਾ ਤਾਂ ਮੈਂ ਤੇਰੇ ਨਾਲ ਹੋਊਂਗਾ, ਤੇਰੇ ਬਿਨਾਂ ਤਾਂ ਹਲੇ ਮੈਂ ਅਧੂਰਾ।
ਉਹ ਬਾਪੂ, ਉਹ ਸ਼ਰਮ ਕਰ ਲੈ ਮਾੜੀ ਮੋਟੀ, ਉਹ ਲਾਂਬਾ ਲੈ ਕੇ ਆਈ ਐ ਤੇ ਤੂੰ ਉਹਦੇ ਨਾਲ ਮਸਕਰੀਆਂ ਕਰੀ ਜਾਂਦਾ।
ਲਾਂਬੇ ਵਾਲੀ ਚ ਕਿਹੜੀ ਗੱਲ ਹੈਗੀ? ਕੋਈ ਲਾਂਬੇ ਵਾਲੀ ਗੱਲ ਪੁੱਤ ਹੈ? ਹੈਂ? ਮੈਂ ਤੈਨੂੰ ਗੋਲ ਗੱਪਿਆਂ ਨੂੰ ਕਿਹਾ ਸੀ ਗੇਬੋ, ਜੇ ਤੂੰ ਨਹੀਂ ਗੋਲ ਗੱਪੇ ਖਾਣੇ ਮੈਂ ਕਿਸੇ ਹੋਰ ਨੂੰ ਖਵਾ ਦੂੰ।
ਵੇ ਦੇਖ ਲੋ, ਤੁਹਾਡੇ ਸਾਹਮਣੇ ਨਹੀਂ ਹਟਦਾ, ਮਗਰੋਂ ਕੀ ਇਹ ਫੁੱਲ ਪਾਉਂਦਾ ਹੋਊ ਮੈਨੂੰ। ਇਹਦਾ ਜਮੀ ਸ਼ਰਮ ਨਹੀਂ, ਮੈਨੂੰ ਤਾਂ ਲਾਂਬਾ ਲੈ ਕੇ ਆਉਂਦੀ ਨੂੰ ਵੀ ਸ਼ਰਮ ਆਉਂਦੀ ਆ। ਇੱਕ ਤਾਂ ਤੂੰ ਰੰਡਾ, ਇੱਕ ਤੇਰੇ ਮੁੰਡੇ ਛੜੇ। ਮੈਂ ਤਾਂ ਡਰਦੀ ਡਰਦੇ ਆਈ ਆ ਵੀ ਕਿਤੇ ਹੋਰ ਨਾ ਕੋਈ ਦੇਖ ਲੈ, ਮੈਂ ਤਾਂ ਜਾਣੀ ਆ।
ਗੇਬੋ, ਇਹਦੇ ਵਿੱਚ ਲਾਂਬੇ ਵਾਲੀ ਕੀ ਗੱਲ ਆ? ਨਾਲੇ ਤੂੰ ਆਹ ਜਿਹੜੇ ਫੁੱਲਾਂ ਜਿਹਾਂ ਦੀ ਗੱਲ ਕਰਦੀ ਆ, ਇਹ ਤਾਂ ਅੱਜ ਕੱਲ ਦੇ ਮੁੰਡੇ ਜੇ ਫੁੱਲ ਫੜਾਉਂਦੇ ਨੇਗੇ। ਮੈਂ ਤਾਂ ਸਿੱਧਾ ਤੇਰੇ ਹਾਰ ਹੀ ਪਾਉਂਗਾ। ਹਾਂ ਹਾਂ, ਹਾਰ ਹੀ ਪਾਉਂ ਤੇਰੇ ਮੈਂ।
ਉਹ ਬਾਪੂ, ਤੂੰ ਤਾਂ ਸਾਡੇ ਸਾਹਮਣੇ ਹੀ ਟਿਕਦਾ, ਬਾਅਦ ਚ ਕਿੱਥੇ ਟਿਕਦਾ ਹੋਵੇਂਗਾ? ਸਾਡੇ ਸਾਹਮਣੇ ਚਾਚੀ ਨੂੰ ਕੀ ਕੁਛ ਕਰੀ ਜਾਂਦਾ, ਸ਼ਰਮ ਖਾ ਲਾ ਮਾੜੀ ਮੋਟੀ।
ਸ਼ਰਮ ਕਰ ਲੈ, ਕਰ ਲੈ ਸ਼ਰਮ ਮਾੜੀ ਮੋਟੀ। ਹੈ ਤੈਨੂੰ ਕੋਈ ਚੜੀ ਲੱਥੀ ਦੀ ਹੈ?
ਚੜੀ ਲੱਤੀ ਦਾ ਕੀ ਆ? ਚੱਲ ਠੀਕ ਆ ਗੇਬੋ, ਲਾਂਬਾ ਤੇਰਾ ਸਵੀਕਾਰ ਕਰ ਲਿਆ ਮੇਰੇ ਮੁੰਡੇ ਨੇ, ਜਾ ਹੁਣ।
ਉਹ ਜਾ ਚਾਚੀ ਤੂੰ, ਕੋਈ ਨਹੀਂ, ਸਮਝਾ ਦਾਂਗੇ ਅਸੀਂ ਇਹਨੂੰ।
ਚਾਚੀ ਤੂੰ ਬਾਗਾ, ਤੂੰ ਬਾਗ ਇਹਨੂੰ ਅਸੀਂ ਦੇਖਦੇ ਹਾਂ, ਕਰਦੇ ਹਾਂ ਸੈੱਟ ਇਹਨੂੰ।
ਆਹੋ ਜਾ ਤੂੰ।
ਵੀ ਇਹਨੂੰ ਸਾਂਭ ਲੋ, ਇਹ ਸਾਂਭਿਆ ਜਾਂਦਾ ਹੈ।
ਉਹ ਮੇਰੀ ਗੱਲ ਸੁਣੋ, ਉਹ ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਕੀ ਦੇਖੋਗੇ?
ਓਏ
ਤੁਸੀਂ ਆਪਣੇ ਘਰ ਨੂੰ ਦੇਖੋ। ਤੁਹਾਡੀ ਚਾਚੀ ਨੂੰ ਮੈਂ ਫਿਰਨੀ ਤੱਕ ਛੱਡਿਆ ਵਾਂ, ਐ ਨਹੀਂ ਪਤਾ ਕੋਈ ਹੋਰ ਛੇੜ ਦੇ।
ਫੜੀ ਕਹਿੰਦੇ ਇਹਨੂੰ।
ਓਏ ਤੂੰ
ਆ ਫੇਰ ਲੰਘ ਗਿਆ ਗਿੰਦੇ, ਆ ਨਹੀਂ ਲੋਟ ਆਉਂਦਾ। ਮੈਨੂੰ ਲੱਗਦਾ ਬੇਬੇ ਸਾਲੇ ਨੇ ਇਹ ਨਹੀਂ ਮਾਰੀ ਆ।
ਬਾਈ, ਪਹਿਲਾਂ ਤਾਂ ਮੈਨੂੰ ਯਕੀਨ ਜਾਣ ਸੀ, ਹੁਣ ਪੱਕਾ ਵਿਸ਼ਵਾਸ ਹੋ ਗਿਆ ਵੀ ਇਹਨੇ ਹੀ ਬੇਬੇ ਚਾੜੀ ਆ ਗੱਡੀ। ਇਹਦਾ ਹੱਲ ਕੋਈ ਕਰਨਾ ਪਊ ਆਪਾਂ ਨੂੰ।
ਉਹ ਹਲ ਤਾਂ ਹੁੰਦਾ ਨਹੀਂ, ਕੰਜਰ ਦਾ ਹੱਥੋਂ ਲੰਘ ਜਾਂਦਾ।
ਤੂੰ ਐਂ ਕਰ, ਪਹਿਲਾਂ ਆਪਾਂ ਦਾ ਪੂਰਾ ਬਾਇਓਡਾਟਾ ਕੱਢੀਏ ਵੀ ਬੇਬੇ ਇਹਨੇ ਗੱਡੀ ਚਾੜੀ ਐ, ਆਪਾਂ ਫਿਰ ਅੱਗੇ ਗੱਲ ਕਰਦੇ ਹਾਂ ਜੀ।
ਓਏ ਗਿੰਦੇ, ਐਂ ਕਰਦੇ ਆ, ਅੱਜ ਆਪਾਂ ਬਾਪੂ ਦੀ ਜਾਂਦੇ ਆ ਮਗਰ, ਇਹਦਾ ਕੱਢਦੇ ਆ ਪੂਰਾ ਬਾਇਓ ਡਾਟਾ, ਹਨਾ?
ਹੂੰ।
ਚੱਲ ਆਇਆ, ਫੇਰ ਦੇਖਦੇ ਆ, ਫੇਰ ਕਰਦੇ ਆ ਕੋਈ ਕਾਰਵਾਈ ਪਾਉਂਦੇ ਆ, ਹਨਾ?
ਚੱਲ ਹਾਂ, ਇਹ ਜਾਂਦਾ ਕਿੱਧਰ ਹੈ ਇਹ?
ਹਾਂ।
ਹਾਂ।
ਉਹ ਬਖਤੌਰਿਆ, ਉਹ ਕਿਵੇਂ ਚੱਕਵੇਂ ਪੈਰੀ ਤੁਰਿਆ ਜਾਣਾ ਓਏ, ਜਿਵੇਂ ਕਿਸੇ ਮਾਰਤੇ ਹੋਵੇਂ।
ਤੈਂ ਧਾਰਾਂ ਲੈਣੀਆਂ ਨੇ, ਮੈਂ ਤਾਂ ਢੱਠੇ ਖੂਹ ਜਾ ਰਿਹਾ, ਤੈਂ ਚੱਲਣਾ। ਨਾਲੇ ਗੱਲ ਸੁਣ ਲੈ ਬੰਤ, ਮੇਰੇ ਬਾਹਲਾ ਮੂੰਹ ਨਾ ਲੱਗਿਆ ਕਰ ਤੂੰ। ਤੇਰਾ ਰਾਹ ਇੱਧਰ ਆ, ਮੇਰਾ ਰਾਹ ਉੱਧਰ।
ਉਹ ਐ ਕਿਵੇਂ? ਉਹ ਐ ਤਾਂ ਆਪਣੀ ਆੜੀ ਟੁੱਟ ਜੂ।
ਆੜੀ ਨੂੰ ਪੱਗ ਪਟਾਈ ਹੋਈ ਆ, ਜਾ ਆਪਣਾ ਕੰਮ ਕਰ।
ਓ ਯਾਰ, ਉਹ ਮੈਂ ਤਾਂ ਸੁਨੇਹਾ ਲੈ ਕੇ ਆਇਆ ਸੀ, ਗੇਬੋ ਮਿਲਣ ਨੂੰ ਕਹਿੰਦੀ ਸੀ।
ਕਿਹਨੂੰ?
ਤੈਨੂੰ।
ਅੱਛਾ।
ਉਹ ਹੁਣ ਭਾਈ ਬਾਹਲੀ ਤੱਤੀ ਹੋਈ ਬੈਠੀ ਆ, ਜੇ ਤੈਂ ਨਹੀਂ ਆਣਾ ਫਿਰ ਮੈਂ ਵਗ ਜਾਣਾ।
ਆਏ ਕਿਵੇਂ ਵਗ ਜਾ ਤੂੰ ਜਰਾ? ਕਮਾਲ ਕਰੀ ਜਾਂਦਾ, ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ।
ਦੇਖ ਬਖਤੌਰਿਆ, ਜਦ ਆਪਾਂ ਛੋਟੇ ਹੁੰਦੇ ਸੀ ਦੁਕਾਨ ਤੋਂ ਖਿੱਲਾ ਪਕੌੜੀਆਂ ਲੈਂਦੇ ਸੀ,
ਵੰਡ ਕੇ ਖਾਂਦੇ ਸੀ।
ਫਿਰ ਆਪਾਂ ਗੱਭਰੂ ਹੋ ਗਏ, ਠੇਕੇ ਤੋਂ ਦਾਰੂ ਲੈਂਦੇ,
ਹਾਂ, ਉਹ ਵੀ ਵੰਡ ਕੇ ਪੀਂਦੇ ਸੀ,
ਫਿਰ ਆਪਾਂ ਨੂੰ ਨਵਾਂ ਨਸ਼ਾ ਲੱਗਿਆ ਭੁੱਖੀ ਦਾ,
ਉਹ ਵੀ ਆਪਾਂ ਵੰਡ ਕੇ ਖਾਂਦੇ ਸੀ,
ਉਹ ਫਿਰ ਗੇਬੋ ਮਾਰੇ ਕੀ ਢਿੱਡ ਦੁਖਦਾ ਤੇਰਾ?
ਉਹ ਵੀ ਵੰਡ ਕੇ। ਆ ਕਿਵੇਂ ਕਿਵੇਂ ਵਗ ਜਾ ਤੂੰ ਜਰਾ। ਤੂੰ ਮੇਰੀ ਗੱਲ ਸੁਣ ਲੈ, ਮਾਲ ਮਾਲਕਾਂ ਦਾ, ਤੂੰ ਹੀ ਮਸ਼ਹੂਰੀ ਕਰਦਾ ਫਿਰਦਾ। ਗੇਬੋ ਮੇਰੀ ਤੀ, ਮੇਰੀ ਰਹੂਗੀ ਤੇ ਮੇਰੀ ਹੈਗੀ ਆ। ਜਾ ਆਪਦਾ ਕੰਮ ਕਰ।
ਕੋਈ ਨਾ, ਐ ਨਹੀਂ ਸਾਲਾ ਠੀਕ ਆਂਦਾ ਹੈ। ਇਹਦੇ ਮੁੰਡੇ ਨੂੰ ਉਤਾਰਦੇ ਸ਼ੀਸ਼ੇ 'ਚ, ਉਹਨਾਂ ਨੂੰ ਕਹਿੰਦੇ ਆ ਵੀ ਆਪਣੇ ਬਾਪੂ ਤੇ ਗੌਰ ਰੱਖੋ, ਜੇ ਨਾ ਸਾਲਾ ਉੱਤੇ ਫੜਾਇਆ ਨਾ ਮੇਰਾ ਨਾਮ ਵੀ ਬੰਤ ਨਹੀਂ। ਮੁੰਡਿਆਂ ਨਾਲ ਕਰਦਾ ਗੱਲ ਜਾ ਕੇ, ਐ ਨਹੀਂ ਗੱਲ ਬਣਦੀ।
ਦੇਖ ਲੈ, ਆਹ ਪਿੰਡ ਵਾਲੇ ਸਹੀ ਪਿੱਟਦੇ ਨੇ, ਆਪਣੇ ਵਾਲੇ ਹੀ ਹਰਾਮੀ ਆ। ਜੀ ਤਾਂ ਕਰਦਾ ਸਾਲਾ ਦਾ ਇੱਟ ਮਾਰ ਕੇ ਸਿਰ ਪਾੜਦਾ।
ਉਹ ਗੱਲ ਤਾਂ ਸਹੀ ਆ ਯਾਰ, ਹਰਾਮੀ ਆਪਣਾ ਬਾਪੂ ਏ ਆ, ਨੱਕ ਡੁਬੋ ਕੇ ਮਰਨ ਵਾਲਾ ਕੰਮ ਕਰਿਆ ਪਿਆ ਨੇ।
ਮੈਨੂੰ ਤਾਂ ਐ ਨਹੀਂ ਸਮਝ ਲੱਗਦੀ ਵੀ ਇਹਦੇ ਨਾਲ ਤੀਵੀਆਂ ਟਿਕ ਕਿਵੇਂ ਜਾਂਦੀਆਂ ਨੇ। ਹੈਂ, ਦੇਖ ਇੱਕ ਤਾਂ ਜਿਹੋ ਜਿਹਾ ਆਪ ਹੈ ਉਹੋ ਜਿਹੀਆਂ ਮੇਰੇ ਸਾਲੀਆਂ ਮੈਨੂੰ ਲੱਗਦਾ ਤੀਵੀਆਂ ਹੋਣਗੀਆਂ ਜਿਹੜੀਆਂ ਇਹਦੇ ਨਾਲ ਟਿਕ ਜਾਂਦੀਆਂ ਨੇ।
ਹਾਂ ਯਾਰ, ਪਤਾ ਨਹੀਂ ਸਾਲਾ ਕਿਹੜੀ ਗਿੱਦੜ ਸਿੰਗੀ ਸੰਘਾਉਂਦਾ, ਕਿਵੇਂ ਮਗਰ ਲਾਈ ਫਿਰੀ ਜਾਂਦਾ ਹਨਾ।
ਚੱਲ ਫਿਰ ਦੇਖਦੇ ਆ ਇਹਨੂੰ।
ਚੱਲ ਆ ਜਾ।
ਲੈ ਵੀ ਬਖਤੌਰਿਆ, ਖਾਂਦਾ ਨਹੀਂ ਨਾ ਤੂੰ ਵੰਡ ਕੇ, ਧੋਖਾ ਕਰਦਾ ਯਾਰਾਂ ਨਾਲ। ਅੱਜ ਲੈ ਫਿਰ ਤੇਰੇ ਮੁੰਡਿਆਂ ਨੂੰ ਇਹੋ ਜਿਹੇ ਪੱਟੇ ਪੜਾਉਂਗਾ ਨਾ, ਤੂੰ ਤਾਂ ਕੇ ਖਾ ਜਾਏਗਾ ਕੱਲਾ ਕੱਲਾ ਮਾਲ। ਮੇਰੇ ਨਾਲ ਪੰਗੇ ਲੈਂਦਾ ਸਾਲਾ। ਲੈ ਆਣ ਦੇ ਉਹਦੇ ਮੁੰਡਿਆਂ ਨੂੰ, ਘਰ ਤਾਂ ਇੱਧਰ ਹੀ ਉਹਨਾਂ ਦਾ, ਉਰੋਂ ਦੀ ਆਉਣਗੇ।
ਓ ਚਾਚਾ, ਕਿਵੇਂ ਜਾਣ ਥੱਲੇ ਖੜਾ, ਦੇਖੀ ਕਦੇ ਵੱਡੇ ਜਾਵੇਂ।
ਲੈ ਉਹ ਭਤੀਜੋ, ਬਹੁਤ ਲੰਬੀ ਉਮਰ ਆ ਤੁਹਾਡੀ ਧਰਮ ਨਾਲ ਓਏ। ਤੁਹਾਨੂੰ ਇਹ ਯਾਦ ਕਰਦਾ ਸੀ।
ਸਾਨੂੰ ਯਾਦ ਕਰਦਾ ਸੀ ਚਾਚਾ?
ਹਾਂ,
ਸਾਨੂੰ ਕਿਵੇਂ ਯਾਦ ਕਰਦਾ ਸੀਗਾ?
ਉਰੇ ਆਓ, ਤੁਹਾਡੇ ਨਾਲ ਗੱਲ ਕਰਨੀ ਆ ਬਹੁਤ ਜ਼ਰੂਰੀ।
ਕੀ ਹੋ ਗਿਆ?
ਦੱਸ ਚਾਚਾ।
ਦੇਖ, ਤੁਹਾਡੇ ਬਾਪੂ ਕਰਕੇ ਤੁਹਾਡੇ ਸਾਰੇ ਪਿੰਡ 'ਚ ਥੂ ਥੂ ਹੋਈ ਪਈ ਆ,
ਉਹ ਤਾਂ ਚਾਚਾ ਹੈ, ਮੰਨਦਾ ਮੰਨਦਾ।
ਮੰਨਦੇ ਹੋ ਨਾ?
ਹਾਂ, ਸਹੀ ਗੱਲ ਹੈ ਚਾਚਾ।
ਉਹ ਫੇਰ ਸਾਲੇ ਉਦੋਂ ਉੱਤਾ ਚੱਕੋਗੇ ਜਦੋਂ ਉਹਨੂੰ ਗਧੇ ਤੇ ਬਿਠਾ ਕੇ ਸਾਰੇ ਪਿੰਡ 'ਚ ਗੇੜੇ ਦਏ। ਉਹ ਮੇਰੀ ਮੰਨੋ, ਪਹਿਲਾਂ ਪਹਿਲਾਂ ਸਾਂਭ ਲਓ।
ਉਹ ਸਾਂਭੀ ਕਿਵੇਂ ਚਾਚਾ, ਫੜੀ ਨਹੀਂ ਜਾਂਦਾ।
ਮੈਂ ਕਾਹਦੇ ਵਾਸਤੇ ਆ, ਮੈਂ ਫੜਾਊ।
ਫੜਾ ਫਿਰ।
ਦੇਖੋ ਮੇਰੀ ਗੱਲ ਸੁਣੋ,
ਲਾ ਸਕੀਮ।
ਹੂੰ,
ਇਹਦਾ ਤੁਹਾਨੂੰ ਪਤਾ ਨਾ ਤੁਹਾਡੇ ਬਾਪੂ ਕਰਕੇ ਤੁਹਾਡੇ ਰਿਸ਼ਤੇ ਨਹੀਂ ਹੋ ਰਹੇ।
ਸਹੀ ਗੱਲ ਹੈ।
ਆਹ ਗੱਲ ਸਹੀ ਹੈ ਚਾਚਾ ਤੇਰੀ,
ਹਾਂ।
ਹਾਂ, ਜਿਹੜਾ ਬੰਦਾ ਕੋਈ ਆਂਦਾ ਤੁਹਾਡੇ ਘਰਾਂ ਦੇਖਣ ਵਾਲਾ, ਲੋਕ ਪਹਿਲੇ ਹੀ ਭਾਨੀ ਮਾਰ ਦਿੰਦੇ ਨੇ, ਕਹਿੰਦੇ ਬਖਤੌਰਾ ਕੰਮ ਦਾ ਨਹੀਂ ਹੈਗਾ,
ਬਿਲਕੁਲ ਸਹੀ ਹੈ। ਹੂੰ
ਸਹੀ ਗੱਲ ਹੈ ਚਾਚਾ।
ਹਨਾ? ਮੰਨਦੇ ਨਾ?
ਹਾਂ ਬਿਲਕੁਲ।
ਲੈ ਫਿਰ ਐਂ ਕਰੋ, ਹੁਣ ਤਿਆਰ ਰਹੋ,
ਹੂੰ ਹੂੰ
ਬਖਤੌਰੇ ਨੂੰ ਭੇਜੂ ਵੀ ਮਹੀਂ ਔਰ ਫਿਰ ਫੜਾਊਂ ਵੀ ਮਹੀਂ।
ਠੀਕ ਹੈ।
ਠੀਕ ਹੈ ਚਾਚਾ।
ਠੀਕ ਹੈ ਚਾਚਾ, ਐਵੇਂ ਕਰ, ਅਸੀਂ ਤਿਆਰ ਹਾਂ।
ਮਨਜ਼ੂਰ ਆ?
ਹਾਂ, ਮਨਜ਼ੂਰ ਆ।
ਲੈ ਫਿਰ।
ਆਹ ਕੰਮ ਕਰਾ ਦੇ ਤੂੰ।
ਹਾਂ।
ਬਸ।
ਹਾਂ, ਤੇਰੇ ਪੈਰ ਧੋ ਧੋ ਪੀਾਂਗੇ ਅਸੀਂ।
ਮੈਂ ਕਹਿੰਦਾ ਲੋੜ ਨਹੀਂ।
ਹਾਂ,
ਅਸੀਂ ਤਾਂ ਆਪ ਹੁਣ ਫਿਰ ਰਹੇ ਹਾਂ ਚੱਕਣ ਨੂੰ, ਫੜੇ ਹੀ ਨਹੀਂ ਗਿਆ ਹੈਗਾ।
ਬਸ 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 ਬਸ, ਤੁਸੀਂ ਤਿਆਰ ਰਹੋ।
ਅਸੀਂ ਤਿਆਰ ਹਾਂ ਚਾਚਾ।
ਔਰ ਫਿਰ ਕੱਚ ਨਾ ਛੱਡ ਦਿਓ ਮਿੱਤਰੋ।
ਬਸ ਤਿਆਰ ਆ ਚਾਚਾ।
ਉਹ ਕੱਚ ਕਿੱਥੇ ਛੱਡਣੀ ਆ ਚਾਚਾ, ਕਿਹਨਾਂ ਫੜਿਆ ਤਾਂ ਜਾਵੇ।
ਬਸ ਐ ਸਮਝ ਲਓ ਵੀ ਥਾਮਲੇ ਨਾਲ ਬੰਨ ਕੇ ਕੁੱਟਿਓ ਸਾਲੇ ਨੂੰ।
ਥੰਮ ਲਿਆ ਬੰਨ ਕੇ ਕੀ, ਤੂੰ ਦੇਖੀ ਉਹਦੀ ਕੀ ਰੇਲ ਬਣਾਉਂਦੇ ਆ।
ਹਾਂ, ਚਲੋ ਪੀਓ ਚਾਹ ਪਾਣੀ, ਸ਼ਾਬਾਸ਼।
ਠੀਕ ਹੈ ਚਾਚਾ।
ਹਾਂ ਹਾਂ ਹਾਂ, ਤਿਆਰ ਰਹੋ ਨਾ।
ਠੀਕ, ਚੰਗਾ ਚਾਚਾ ਫਿਰ। ਓਕੇ।
ਲੈ ਵੀ ਬਖਤੌਰਿਆ, ਹੁਣ ਦੇਖੀ ਫਿਰ। ਸਾਲਾ ਕਹਿੰਦਾ ਵੰਡ ਕੇ ਨਹੀਂ ਖਾਂਦਾ ਮੈਂ। ਐ ਕਿਵੇਂ ਨਹੀਂ ਖਾਂਦਾ? ਹੁਣ ਤੈਨੂੰ ਫੜਾਊਂ, ਫਿਰ ਮੈਂ ਇਕੱਲਾ ਖਾਊਂ। ਹੁਣ ਆਊਗਾ ਨਜ਼ਾਰਾ।
ਚੜ੍ਹ ਪੀਂਘ ਦੇ ਹੁਲਾਰੇ ਨਾਲ ਗਾਵਾਂ, ਵੇ ਇੱਕ ਵਾਰੀਆਂ ਜ਼ਹਾਨੀਆਂ, ਵੇ ਇੱਕ ਵਾਰੀ ਆ ਜ਼ਹਾਨੀਆਂ। ਬੇ ਕਿਹੜਾ ਮਰ ਜਾਣਿਆ?
ਬਖਤੌਰਾ ਮੈਂ, ਨਾਲੇ ਆਹ ਕਿਹੜੀ ਦੀ ਗੱਲ ਕਰਦੀ ਆ? ਕਿੰਨੇ ਕ ਬੰਦੇ ਆਉਂਦੇ ਨੇ ਤੇਰੇ ਕੋਲੇ?
ਬੇ ਮੈਂ ਤਾਂ ਪਮੱਤਰ ਕੀਤੀ, ਉਧਰ ਤਾਂ ਪ੍ਰੈਸ ਨੂੰ ਹੱਥ, ਉਧਰ ਤੈਂ ਹੱਥ ਪਾ ਲਿਆ। ਵਿਆਹ ਕਵੇਲਾ ਤਾਂ ਦੇਖ ਲਿਆ ਕਰ, ਮਰ ਜਾਣਿਆ।
ਨਾਲੇ ਮੇਰੀ ਗੱਲ ਸੁਣ, ਤੂੰ ਬੰਤ ਨੂੰ ਸੁਨੇਹੇ ਲਾਉਂਦੀ ਫਿਰਦੀ ਆ। ਬੰਤ ਮੇਰਾ ਸਾਲਾ ਕੀ ਲੱਗਦਾ? ਤੂੰ ਸਿੱਧਾ ਮੈਨੂੰ ਦੱਸਿਆ ਕਰ, ਸਿੱਧੀ ਮੇਰੇ ਨਾਲ ਗੱਲ ਕਰਿਆ ਕਰ।
ਬੰਤ ਬੇ ਉਹ ਤਾਂ ਮੈਂ ਮੁੰਡਿਆਂ ਕਰਕੇ ਨਹੀਂ ਆਉਂਦੀ ਵੀ ਮੁੰਡਿਆਂ ਨੂੰ ਨਾ ਸ਼ੱਕ ਪੈ ਜੇ, ਤੇ ਉਹ ਮੈਨੂੰ ਰਾਹ 'ਚ ਬੰਤ ਮਿਲ ਗਿਆ, ਮੈਂ ਉਹਨੂੰ ਸੁਨੇਹਾ ਲਾਤਾ।
ਅੱਛਾ, ਮੇਰੇ ਕਰਕੇ ਸੁਨੇਹਾ ਲਾਇਆ ਸੀ। ਇਹ ਤਾਂ ਗੱਲ ਤੇਰੀ ਠੀਕ ਹੈ। ਮੈਂ ਤੈਨੂੰ ਗੱਲ ਕਰਦਾ, ਬੰਦਾ ਉਹ ਲੰਡੂਈ ਹੈ, ਉਹਦੇ ਕੋਲੇ ਬਾਹਲਾ ਖੜਿਆ ਨਾ ਕਰ, ਸੁਣ ਗਿਆ? ਉਹਦੇ ਕੋਲੇ ਬੈਠਿਆ ਨਾ ਕਰ।
ਲੈ ਬੰਤ ਕੋਈ ਬੰਦਾ, ਬੈਠਿਆ ਨਾ ਕਰ, ਮੈਂ ਤਾਂ ਉਹਦੇ ਕੋਲ ਖੜਦੀ ਵੀ ਨਹੀਂ। ਤੇਰੇ ਬਿਨਾਂ ਮੇਰੇ ਕੌਣ ਹੈ?
ਉਹ ਤਾਂ ਹੈ ਮੇਰੀ ਗੁੱਗਲੋ ਮੁੱਗਲੋ। ਪਤਾ ਕੀ ਹੈ, ਨਾਲੇ ਜਿਹੜੇ ਬੱਚੇ ਨਾ, ਬੱਚਿਆਂ ਦਾ ਡਰ ਤਾਂ ਹੁੰਦੀ ਆ, ਬਾਕੀ ਪਿੰਡ ਵਾਲੇ ਨਾ ਗੱਲਾਂ ਬਣਾ ਲੈਂਦੇ ਨੇ ਫਿਰ।
ਹੋਰ ਤਾਂ ਹੀ ਤਾਂ ਮੈਂ ਡਰਦੀ ਆ, ਜੇ ਕੇਰਾਂ ਗੱਲ ਉੱਡ ਜੇ ਫਿਰ ਉੱਡੀ ਰਹਿੰਦੀ ਐ।
ਗੱਲਾਂ ਬਣਦੀਆਂ ਹੀ ਰਹਿੰਦੀਆਂ ਨੇ, ਬਣਦੀਆਂ ਵੀ ਖੈਰ ਉਹਦੀਆਂ ਨੇ ਜਿਹੜਾ ਗੇਬੋ ਸੱਚਾ ਪਿਆਰ ਕਰਦਾ ਹੋਵੇ।
ਹੋਰ ਹੋਰ ਉਹਦੀ ਬਣਦੀਆਂ ਨੇ।
ਹਾਂ, ਨਾਲੇ ਗੇਬੋ, ਮੈਂ ਤੈਨੂੰ ਐਂ ਕਹਿੰਦਾ ਸੀਗਾ, ਚੱਲ ਧਨੌਲੇ ਚੱਲੀਏ, ਤੈਨੂੰ ਸੂਟ ਦਵਾ ਲਿਆਵਾਂ।
ਨਾ ਭਾਈ, ਡਰ ਲੱਗਦਾ ਗੱਲਾਂ ਬਣ ਜਾਣਗੀਆਂ, ਮੈਂ ਨਹੀਂ ਜਾਂਦੀ। ਤੂੰ ਮੈਨੂੰ ਪੈਸੇ ਦੇ ਜਾ, ਮੈਂ ਆਪ ਹੀ ਲਿਆਉਂਗੀ। ਜੇ ਕੇਰਾਂ ਗੱਲ ਉੱਡ ਗਈ ਫਿਰ ਉੱਡੀ ਰਹਿੰਦੀ ਐ। ਨਾ ਭਾਈ, ਜੇ ਕੇਰਾਂ ਆਪਾਂ ਨੂੰ ਕਿਸੇ ਨੇ ਬੱਸ ਚੜ੍ਹਦੇ ਦੇਖ ਲਿਆ ਫਿਰ ਬਸ।
ਗੇਬੋ, ਮੰਨ ਗਿਆ ਮੈਂ ਤੈਨੂੰ, ਇੰਨਾ ਦਿਮਾਗ ਤੇਰਾ ਨਹੀਂ। ਮੈਨੂੰ ਐਂ ਦੱਸ ਦੇ, ਇੰਨਾ ਦਿਮਾਗ ਲਿਆਉਣੀ ਕਿੱਥੋਂ ਆ? ਬਿਲਕੁਲ ਸਹੀ ਕਿਹਾ। ਤੂੰ ਐਂ ਕਰ ਗੇਬੋ, ਤੂੰ ਕਿਰਾਏ ਭਾੜੇ ਜੋਗੇ ਮੇਥੋਂ ਪੈਸੇ ਲੈ ਜਾ, ਠੀਕ ਹੈ? ਤੂੰ ਬਸ ਚੜ੍ਹ ਕੇ ਵਗ ਚੱਲ, ਤੈਨੂੰ ਮੈਂ ਅੱਗੇ ਮਿਲੂੰਗਾ। ਨਾਲੇ ਗੇਬੋ, ਇੱਕ ਗੱਲ ਹੋਰ ਹੈ, ਉੱਥੇ ਆਪਾਂ ਹੋਟਲ 'ਚ ਮਿਲਾਂਗੇ।
ਵੀ ਕਿਹੜੇ ਹੋਟਲ 'ਚ ਮਰ ਜਾਣੇ ਆ?
ਓਹੋ ਨੀ, ਓਏ ਓਏ ਹੋਟਲ 'ਚ।
ਵੀ ਓਏ ਓਏ, ਉਹ ਕੀ ਹੁੰਦਾ ਮਰ ਜਾਣਿਆ?
ਜੀ ਮਰ ਜਾਣੀ ਏ, ਉਹੀ ਤਾਂ ਤੈਨੂੰ ਦਿਖਾਉਣਾ ਹੈ।
ਹਾਏ ਮਰ ਜਾਣਾ, ਕਿੰਨਾ ਖਿਆਲ ਰੱਖਦਾ ਮੇਰਾ।
ਹਾਲੇ ਤਾਂ ਗੇਬੋ ਤੂੰ ਐ ਸੋਚ ਵੀ ਕੀ ਕੀ ਦੇਖੇਂਗੀ।
ਹਾਏ।
ਆ ਨਾ ਫੜ ਕਰਾਇਆ, ਤੂੰ ਆ ਜੀ, ਮੈਂ ਚੱਲਦਾ, ਠੀਕ ਹੈ? ਉੱਥੇ ਆਪਦੀ ਮਰਜ਼ੀ ਦਾ ਜਿਹੜਾ ਮਰਜ਼ੀ ਸੂਟ ਲੈ ਲਈ, ਨਾਲੇ ਹੋਟਲ 'ਚ ਪੀਵਾਂਗੇ ਆਪਾਂ ਉਹ ਕਾਲੀ ਜੀ ਚਾਹ ਤੇ ਨਾਲ ਖਾਵਾਂਗੇ ਬਰਫੀ। ਬਾਕੀ ਜਿਹੜਾ ਤੇਰਾ ਮਨ ਕਰੇ ਗੇਬੋ ਉਹ ਖਾ ਲਈ। ਉੱਥੇ ਰਹਾਂਗੇ ਆਪਾਂ 2-3 ਘੰਟੇ, ਠੀਕ ਹੈ ਨਾ? ਨਾਲੇ ਆ ਬੰਤ ਵਰਗੇ ਕੋਲੇ ਨਾ ਖੜਿਆ ਕਰ, ਨਾ ਮੇਰਾ ਸੁਨੇਹਾ ਲਾਉਣਾ, ਸਿੱਧਾ ਮੈਨੂੰ ਕਿਹਾ ਕਰ, ਠੀਕ ਹੈ?
ਬੰਤ ਕੀ ਗੱਲਾਂ ਕਰਦਾ ਤੂੰ? ਬੰਤ ਦੀ ਗੱਲ ਨਾ ਕਰਿਆ ਕਰ ਮੇਰੇ ਕੋਲ।
ਬਸ ਤੂੰ ਬਖਤੌਰੇ ਦੀ ਹੈ ਤੇ ਬਖਤੌਰੇ ਦੀ ਹੋ ਕੇ ਠੀਕ ਹੈ।
ਹਾਂ। ਹਾਂ, ਮੈਂ ਬਸ ਤੇ ਹਾਂ।
ਆ ਜੀ ਫਿਰ ਚੱਲੇ।
ਐਵੇਂ ਗੱਲਾਂ ਕਰਦਾ ਬੰਤ ਉਹ ਤਾਂ, ਪਰ ਬੰਤ ਵੀ ਹਾਏ ਚੰਗਾ।